Air Canada ਅੱਜ ਤੋਂ ਉਡਾਣਾਂ ਬਹਾਲ ਕਰ ਰਹੀ ਹੈ। flight attendants ਦੀ Union ਨਾਲ ਇਸ ਦੀ ਨੌਂ ਘੰਟਿਆਂ ਤੋਂ ਵੱਧ ਸਮੇਂ ਤੱਕ ਚੱਲੀ ਗੱਲਬਾਤ ਮਗਰੋਂ ਮੰਗਲਵਾਰ ਸਵੇਰੇ ਦੋਹਾਂ ਧਿਰਾਂ ਵਿਚਕਾਰ ਇੱਕ ਅਸਥਾਈ ਸਮਝੌਤੇ ਤੇ ਸਹਿਮਤੀ ਬਣੀ ਹੈ ਅਤੇ Union ਵੱਲੋਂ ਹੜਤਾਲ ਸਮਾਪਤ ਕਰ ਦਿੱਤੀ ਗਈ। ਮੀਡੀਏਟਰ ਵਿਲੀਅਮ ਕੈਪਲਾਨ ਰਾਹੀਂ ਦੋਹਾਂ ਧਿਰਾਂ 'ਚ ਗੱਲ ਚੱਲ ਰਹੀ ਸੀ। ਏਅਰਲਾਈਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਉਡਾਣਾਂ ਹੌਲੀ-ਹੌਲੀ ਬਹਾਲ ਕਰ ਦੇਵੇਗੀ। Air Canada ਅਤੇ ਏਅਰ ਕੈਨੇਡਾ ਰੂਸ ਦੀਆਂ ਉਡਾਣਾਂ ਸ਼ਨੀਵਾਰ ਤੋਂ ਰੱਦ ਸਨ। Canadian Union of Public Employees ਨੇ ਵੀ ਬਿਆਨ 'ਚ flight attendants ਨੂੰ ਕੰਮਕਾਜ ਮੁੜ ਸ਼ੁਰੂ ਕਰਨ ਵਿੱਚ ਪੂਰਾ ਸਹਿਯੋਗ ਕਰਨ ਲਈ ਆਖਿਆ ਹੈ। Air Canada ਨੇ ਕਿਹਾ ਕਿ ਉਸ ਦੀਆਂ ਉਡਾਣਾਂ ਮੰਗਲਵਾਰ ਸ਼ਾਮ ਤੋਂ ਬਹਾਲ ਹੋ ਰਹੀਆਂ ਨੇ, ਪਰ ਚੇਤਾਵਨੀ ਦਿੱਤੀ ਹੈ ਕਿ ਪੂਰੇ ਆਪਰੇਸ਼ਨ 'ਚ ਵਾਪਸੀ ਲਈ ਸੱਤ ਤੋਂ ਦਸ ਦਿਨ ਲੱਗ ਸਕਦੇ ਨੇ ਅਤੇ ਕੁਝ ਉਡਾਣਾਂ ਉਦੋਂ ਤੱਕ ਰੱਦ ਰਹਿਣਗੀਆਂ ਜਦੋਂ ਤੱਕ ਸਮਾਂ ਸਾਰਣੀ ਸਥਿਰ ਨਹੀਂ ਹੋ ਜਾਂਦੀ। ਏਅਰਲਾਈਨ ਨੇ ਕਿਹਾ ਕਿ ਜਿਨ੍ਹਾਂ ਗਾਹਕਾਂ ਦੀ ਬੁਕਿੰਗ ਕਨਫਰਮ ਹੈ ਅਤੇ ਉਹਨਾਂ ਦੀ ਫਲਾਈਟ ਦਾ ਸਟੇਟਸ ਬਹਾਲ ਦਿਖਾਈ ਦੇ ਰਿਹਾ ਹੈ, ਤਾਂ ਉਹਨਾਂ ਨੂੰ ਹੀ ਹਵਾਈ ਅੱਡੇ ਤੇ ਜਾਣਾ ਚਾਹੀਦਾ ਹੈ।